ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮਦਰੱਸਾ ਵਿੱਚ ਇੱਕ ਵਿਅਕਤੀ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਇਮਾਰਤ ਨੂੰ ਢਾਹਿਆ ਗਿਆ। SSP doctor ਅਖਿਲ ਚੌਧਰੀ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਥਾਣਾ ਲੱਖੇਵਾਲੀ ਅਧੀਨ ਪੈਂਦੇ ਪਿੰਡ ਮਦਰੱਸਾ ਦੇ ਵਿਅਕਤੀ ਸਰਬਜੀਤ ਸਿੰਘ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਇਮਾਰਤ ਬਣਾਈ ਗਈ ਸੀ। ਇਸ ਸੰਬੰਧੀ ਸਮਰੱਥ ਅਥਾਰਟੀ ਤੋਂ ਇਸ ਨੂੰ ਢਾਉਣ ਮੌਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਇਸ ਇਮਾਰਤ ਨੂੰ ਢਾਹ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਹ ਇਮਾਰਤ ਸਰਬਜੀਤ ਸਿੰਘ ਵੱਲੋਂ ਉਸਾਰੀ ਗਈ ਸੀ। ਉਸ ਅਤੇ ਉਸ ਦੇ ਪਰਿਵਾਰ ਉੱਪਰ ਨਸ਼ਾ ਤਸਕਰੀ ਦੇ ਪੰਜ ਪਰਚੇ ਪਹਿਲਾਂ ਹੀ ਦਰਜ ਹਨ। SSP ਸਾਹਿਬ ਡਾਕਟਰ ਅਖਿਲ ਚੌਧਰੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜ਼ਿਲ੍ਹੇ ਵਿੱਚ ਵਿਆਪਕ ਪੱਧਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਜੇ ਕੋਈ ਨਸ਼ਾ ਵੇਚਦਾ ਹੈ ਅਤੇ ਵੇਚ ਕੇ ਜਾਇਦਾਦ ਬਣਾਉਂਦਾ ਹੈ ਤਾਂ ਉਸ ਨੂੰ ਅਟੈਚ ਕਰ ਲਿਆ ਜਾਏਗਾ ਅਤੇ ਜੇਕਰ ਕਿਸੇ ਨੇ ਸਰਕਾਰੀ ਸੰਪਤੀ ਤੇ ਕੋਈ ਇਮਾਰਤ ਬਣਾਈ ਹੈ ਤਾਂ ਉਸ ਨੂੰ ਨਸ਼ਟ ਕਰ ਦਿੱਤਾ ਜਾਵੇਗਾ। ਉਹਨਾਂ ਨੇ ਇਸ ਮੌਕੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਨਿਡਰ ਹੋ ਕੇ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਸ੍ਰੀ ਕੰਵਲਪ੍ਰੀਤ ਸਿੰਘ ਜੀ ਚਾਹਲ SPH, SDM Baljit Kaur, Sardar Iqbal Singh DSP Malout, SI Darshan Singh SHO Lakhewali.
Sir, ਅੱਜ ਨਸ਼ਿਆਂ ਨੂੰ ਲੈ ਕੇ ਜਿਵੇਂ NDPS ਦੇ ਪਰਚੇ ਨੂੰ ਲੈ ਕੇ ਘਰ ਢਾਇਆ ਜਾ ਰਿਹਾ, ਜਿਵੇਂ ਇੱਕ ਪੰਚਾਇਤ ਦੇ ਵੱਲੋਂ ਮਤਾ ਪਾ ਦਿੱਤਾ ਜਾਂਦਾ, ਉਸ ਨੂੰ ਲੈ ਕੇ ਘਰ ਢਾਇਆ ਜਾਂਦਾ।
ਪੰਚਾਇਤ ਦਾ ਤਾਂ ਇਹਨਾਂ ਦਾ ਨਾਜਾਇਜ਼, ਪੰਚਾਇਤੀ ਥਾਂ ਤੇ ਨਾਜਾਇਜ਼ ਕਬਜ਼ਾ ਜੀ ਇਹਨਾਂ ਦਾ।
ਪੰਚਾਇਤ ਵਿੱਚ ਤਾਂ ਸਾਰੇ ਜਿਵੇਂ ਵੇਖ ਲਈਏ, ਸਾਰੇ ਘਰ ਪਏ ਲਏ ਇਸੇ 'ਚ ਹੀ ਬੈਠੇ ਆ, ਉਹਨਾਂ ਤੇ ਵੀ ਚੱਲੂਗਾ ਜੀ?
ਉਹਨਾਂ ਤੇ ਵੀ ਚੱਲੂਗਾ ਜੀ ਸਾਰੀ ਕਾਰਵਾਈ, ਜਿਵੇਂ ਪੰਚਾਇਤ ਸਾਨੂੰ ਲਿਖ ਕੇ ਦੇਊਗੀ, ਅਸੀਂ ਉਹਨਾਂ ਤੇ ਕਾਰਵਾਈ।
NDPS ਦੇ ਐਕਟ ਦੇ ਅੰਮੀ ਦੇ ਇਹਨਾਂ ਦੇ ਪਰਚੇ ਵੀ ਹੈਗੇ ਕਿ ਸਿਰਫ ਤੁਸੀਂ?
NDPS ਦੇ ਵੀ ਹੈਗੇ, ਸਾਨੂੰ ਪੁਲਿਸ ਵੱਲੋਂ ਲਿਖ ਕੇ ਆਇਆ ਸੀਗਾ ਜੀ।
ਅੱਛਾ, ਉਹ ਕਿੰਨੇ ਪਰਚੇ ਉਹਨਾਂ ਤੇ?
ਐਕਚੁਅਲੀ ਤਾਂ ਜ਼ਿਆਦਾ ਤਾਂ ਪੁਲਿਸ ਡਿਪਾਰਟਮੈਂਟ ਨੂੰ ਪਤਾ, ਪਰ ਸਾਡੇ ਕੋਲੇ ਦੋ ਪਰਚਿਆਂ ਬਾਰੇ ਲਿਖ ਕੇ ਆਇਆ ਸੀ ਜੀ, ਚੱਲਦੇ ਸੀ। ਹਾਂਜੀ, ਹਾਂਜੀ।
ਇੱਧਰ ਆਇਓ।
ਆਇਆ, ਆਇਆ, ਆਏ ਭੱਜ ਕੇ।
ਚਾਹੂੰਗੇ ਵੀ ਜਿਹੜਾ ਅੱਜ ਜਿਹੜਾ ਹੈਗਾ ਮਦਰਸੇ ਦੇ ਵਿੱਚ ਇੱਕ ਜਿਹੜਾ ਵਿਅਕਤੀ ਦਾ ਘਰ ਢਾਇਆ ਜਾ ਰਿਹਾ ਹੈਗਾ, ਇਹ ਕੀ ਮਾਮਲਾ ਕੀ ਹੈ?
ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਨਸ਼ੇ ਦੇ ਸਮਗਲਰਾਂ ਤੇ ਪੈਡਲਰਾਂ ਦੇ ਵਿਰੁੱਧ ਜੋ ਡੈਟਰੈਂਸ ਤੇ ਐਗਜ਼ੈਂਪਲਰੀ ਐਕਸ਼ਨ ਪੂਰੇ ਸਟੇਟ ਲੈਵਲ ਤੇ ਸ਼ੁਰੂ ਕੀਤਾ ਗਿਆ ਹੈ, ਉਸੀ ਲਗਾਤਾਰਤਾ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਅੱਜ ਇੱਕ ਨਸ਼ਾ ਤਸਕਰ ਦੇ ਜੋ proceed of sale of drugs ਤੇ ਜੋ ਇੱਕ ਸਟਰਕਚਰ ਸੀ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਇਲੀਗਲ ਤਰੀਕੇ ਦੇ ਬਣਾਏ ਹੋਏ ਸਟਰਕਚਰ ਤੇ ਇੱਕ ਡਿਮੋਲੀਸ਼ਨ ਆਰਡਰ ਜੋ ਹੈ, ਉਸ ਦੀ ਐਗਜ਼ੀਕਿਊਸ਼ਨ ਹੈਗੀ ਹੈ। ਲਾਅ ਐਂਡ ਆਰਡਰ ਬਣਾਏ ਰੱਖਣ ਲਈ ਤੇ ਪਿੰਡ ਤੇ ਇੱਕ ਇਨਪੁਟ ਜੋ ਸੀਗੀ, ਕੋਈ ਲਾਅ ਐਂਡ ਆਰਡਰ ਤੇ ਕੋਈ ਇੱਥੇ ਮਾਹੌਲ ਖਰਾਬ ਨਾ ਹੋ, ਇਸ ਦੇ ਲਈ ਪੁਲਿਸ ਦੀ ਐਡਿਕੁਏਟ ਡਿਪਲੋਇਮੈਂਟ ਕੀਤੀ ਗਈ ਹੈ। ਤੇ ਇਸ ਜੋ ਸਟਰਕਚਰ ਦੇ ਬਾਰੇ ਮੈਂ ਕਹਿਣਾ ਚਾਹਾਂਗਾ, ਜੋ ਇਹ ਸਰਬਜੀਤ ਸਿੰਘ ਉਰਫ ਗੱਗੂ ਹੈਗਾ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਹੈਗੇ ਦੋ, ਇਸ ਦੇ ਬ੍ਰਦਰ ਤੇ ਤੇ ਇਸ ਦੇ ਫਾਦਰ ਤੇ ਵੀ ਪਹਿਲਾਂ ਜੋ ਹੈ ਐਨਡੀਪੀਐਸ ਦੇ ਪਰਚੇ। ਤੋ ਇਸ ਮੁਹਿੰਮ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾਉਂਦਾ ਹੈਗਾ, ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੋ ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਥਾਂ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ, ਤੋ ਅੱਜ ਇਹ ਐਗਜ਼ੀਕਿਊਟ ਕੀਤਾ ਜਾ ਰਿਹਾ ਹੈ।
ਕੀ ਲੱਗਦਾ ਕਿ ਇਹ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਹੈਗੀ ਹੈ ਜਾਂ ਪੰਚਾਇਤੀ ਵਿਭਾਗ ਦੀ ਹੈ?
ਦੇਖੋ, ਜੋ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਤੌਰ ਤੇ, ਉਹ ਡਿਮੋਲੀਸ਼ਨ ਆਫ ਜੋ ਸਟਰਕਚਰ ਹੈਗਾ, ਉਹ ਬੀਡੀਪੀਓ ਦੇ ਲੈਵਲ ਤੇ ਉਹ ਹੁੰਦਾ। ਪੁਲਿਸ ਇਸ ਨੂੰ ਐਗਜ਼ੀਕਿਊਟ ਕਰਾਉਣ ਨੂੰ ਇੱਕ ਲਾਅ ਐਂਡ ਆਰਡਰ ਪੱਖੋਂ ਜੋ ਹੈਲਪ ਕਰ ਰਹੀ ਹੈ।
ਕਿਸ ਤਰ੍ਹਾਂ ਦਾ ਮੈਸੇਜ ਦਓਗੇ ਵੀ ਜਿਹੜੇ ਹੋਰ ਵੀ ਨਸ਼ਾ ਤਸਕਰ ਹੈਗੇ ਆ, ਵੀ ਜਿਹੜਾ ਹੈਗਾ ਇਸੇ ਤਰ੍ਹਾਂ ਦਾ ਵਤੀਰਾ ਕੀਤਾ ਜਾਊਗਾ ਜੇ ਕੋਈ ਬਾਈ ਹੈ?
ਇਸ 'ਚ ਕਲੀਅਰ ਇੰਸਟਰਕਸ਼ਨਸ ਹੈਗੇ ਕਿ ਜੋ ਵੀ ਕੋਈ ਨਸ਼ਾ ਤਸਕਰ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾ ਕੇ ਰੱਖਿਆ ਹੈ ਤੇ ਬਾਕੀ ਸਾਰੇ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹੈਗੇ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਇਹਨਾਂ ਤੇ ਕਿੰਨੇ ਕਿੰਨੇ ਪਰਚੇ ਦਰਜ ਆ ਇਹਨਾਂ ਤੇ ਸਰ?
ਇਹ ਇਹਨਾਂ ਤੇ ਫੈਮਿਲੀ ਤੇ ਇਹਨਾਂ ਦੇ ਫਾਦਰ ਤੇ ਬ੍ਰਦਰ ਮਿਲਾ ਕੇ ਟੋਟਲ ਪੰਜ ਪਰਚੇ ਹੈਗੇ ਤੇ ਇਸ 'ਚ ਗੋਲੀਆਂ ਦੀ ਕਾਫੀ ਪਿੱਛੇ ਰਿਕਵਰੀ ਹੋਈ ਸੀ ਇਹਨਾਂ ਦੇ ਜੋ ਪੁਰਾਣੇ ਪਰਚਿਆਂ ਤੇ।
ਜ਼ਿਲ੍ਹੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਹੋਰ ਵੀ ਤਸਕਰ ਹੈਗਾ ਜਿਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਵੱਖ-ਵੱਖ ਡਿਸਟ੍ਰਿਕਟਸ ਤੇ ਵੱਖ-ਵੱਖ ਜੋ ਹੈਗੇ ਇਸ ਤਰ੍ਹਾਂ ਦੇ ਸਟਰਕਚਰਸ ਜੋ ਆਇਡੈਂਟੀਫਾਈ ਕੀਤੇ ਜਾ ਰਹੇ ਨੇ, ਤਾਂ ਡਿਸਟ੍ਰਿਕਟ ਮੁਕਤਸਰ ਤੇ ਵੀ ਇਹ ਕਾਰਵਾਈ ਜੋ ਹੈ ਚੱਲ ਰਹੀ ਹੈ।
ਸਰ, ਇਹ ਕਹਿੰਦੇ ਆ ਵੀ ਜਿਹੜੇ ਹੋਰ ਵੀ ਬੜੇ ਲੋਕ ਸ਼ਾਮਲਾਟ ਜ਼ਮੀਨਾਂ ਤੇ ਬੈਠੇ ਆ, ਕੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ?
ਨਹੀਂ, ਦੇਖੋ, ਇਹ ਤਾਂ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ, ਵੈਰੀਫਾਈ ਕਰਕੇ ਇਹ ਸਾਰੀ ਚੀਜ਼ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ। Thank you.
ਹਾਂਜੀ।
ਹਾਂਜੀ।
ਪਿੱਛੇ ਲਾਓ ਤੁਸੀਂ।
ਸੰਗਣਾ ਬਾਹਰ ਇਹ ਗੱਲ ਕਰਨੀ, ਉਹੀ ਗੱਲ ਉਹੀ ਕਰਨੀ ਹੈ।
ਹੁਣ ਹਿੱਲਣਾ ਨਹੀਂ ਤੁਸੀਂ, ਹਿੱਲਣਾ ਵੀ ਨਹੀਂ ਤੇ ਪਿੱਛੇ ਵੀ ਨਹੀਂ। ਬੋਲ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੀ ਜਿਹੜੀ ਪ੍ਰਾਪਰਟੀ ਆ ਜਿਹੜੀ ਆ ਉਹ ਢਾਈ ਜਾ ਰਹੀ ਆ, ਕੀ ਇਹ ਲੋਕ ਨਸ਼ਾ ਤਸਕਰ ਸੀ ਜਾਂ ਜਿਹੜੇ ਸੀ ਇਹ ਪੰਚਾਇਤੀ ਜ਼ਮੀਨ ਤੇ ਸੀ? ਤੁਹਾਡੇ ਵੱਲੋਂ ਜਿਹੜਾ ਮਤਾ ਪਾ ਕੇ ਦਿੱਤਾ ਗਿਆ?
ਸਾਰੇ ਨਸ਼ੇ ਦੇ ਬਾਬਤ ਸਰਕਾਰ ਤੋਂ ਸਰਕਾਰ ਨੇ ਮੰਗਿਆ ਸਾਡੇ ਤੋਂ, ਸਾਹਿਬ ਨੇ।
ਇੱਕ ਮਿੰਟ ਬਾਈ ਨੂੰ ਫੜ ਲਿਆ।
ਲੱਕੜੀ ਥਾਣਾ ਵਾਲਿਆਂ ਨੇ ਇਹ ਪਰਚੇ ਚੱਲ ਰਹੇ ਇਹਨਾਂ ਤੇ ਪਹਿਲਾਂ ਉਹਦੇ ਬਹੁਤ ਹੀ ਜੀ ਇਹ ਮੰਨ ਲਓ ਵੀ ਅਸੀਂ ਤਾਂ ਬਾਕੀ ਜੈਦੀ ਦੂਜਾ ਮਤਾ ਮੁਤਾ ਅਸੀਂ ਪੰਚਾਇਤੀ ਥਾਣਾ ਨਹੀਂ ਪਾਇਆ ਵੈਸੇ ਮਤਾ, ਉਹਨਾਂ ਨਸ਼ਾ ਤਸਕਰ ਦੀ ਕਰਕੇ, ਨਸ਼ਾ ਕਰਕੇ ਸਪਲਾਈ ਉਹਨਾਂ ਦੇ ਕੋਈ ਕੇਸ ਨੂੰ ਚੱਲਦਾ ਉਹਦੇ ਬਾਬਤ।
ਜਿਹੜਾ ਨੋਟਿਸ ਲੱਗਿਆ, ਨੋਟਿਸ ਦੇ ਉੱਤੇ ਸਿਰਫ ਸ਼ਾਮਲਾਟ ਜ਼ਮੀਨ ਦਾ ਹੀ ਲਿਖਿਆ, ਕੋਈ ਉੱਤੇ ਐਨਡੀਪੀਐਸ ਨਹੀਂ ਲਿਖਿਆ। ਉਹ ਮਤਲਬ ਨੋਟਿਸ ਤੁਸੀਂ ਕੱਢਿਆ ਆਪਣੇ ਵੱਲੋਂ?
ਉਹ ਤਾਂ ਪੁਲਿਸ ਨੂੰ ਸਾਰਾ ਪਤਾ ਹੀ ਸਾਨੂੰ।
ਇਹ ਪੰਚਾਇਤ ਨੇ, ਸਰਪੰਚ ਨੇ ਉਹਦੀ
ਉਹ ਤਾਂ ਵੀਡੀਓ ਸਾਹਿਬ ਨੇ ਸਾਨੂੰ ਜਿਵੇਂ ਮੰਨ ਲਓ ਸੈਕਟਰੀ ਸਾਹਿਬ ਨੇ ਲਿਖਾਇਆ ਸੀ ਮੰਨ ਲਓ, ਬਾਕੀ ਪ੍ਰਸ਼ਾਸਨ ਸਾਰਾ ਉਹਨੂੰ ਤੁਸੀਂ ਗੱਲ ਕਰ ਸਕਦੇ ਜੀ।
ਹੁਣ ਇਕੱਠ ਹੋਏ ਵੀਰੇ, ਤੁਸੀਂ ਤਾਂ ਗਲਤ ਹੋ ਗਏ। ਪਹਿਲੀ ਗੱਲ ਤਾਂ ਗੱਲ ਇਹ ਦੱਸੋ ਕਿ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਤੁਹਾਡੇ ਵੱਲੋਂ ਉੱਥੇ ਮਤਾ ਲਾ ਕੇ ਤੇ ਪਰਚਾ ਲੱਗਿਆ ਹੋਇਆ, ਹੁਣ ਤੁਸੀਂ ਇਹ ਗੱਲ ਕਹਿੰਦੇ ਵੀ ਅਸੀਂ ਮੰਨਦੇ।
ਹਾਂਜੀ।
ਇਹ ਸਰਕਾਰੀ ਪ੍ਰਾਪਰਟੀ ਜਾਂ ਹੈਗੀ ਜਾਂ ਹੈ?
ਹੈਗੀ ਸਰਕਾਰੀ ਹੈ ਜੀ, ਇਹ ਪ੍ਰਾਪਰਟੀ ਸਰਕਾਰੀ ਪੰਚਾਇਤ ਦੀ। ਪਰ ਜਿਹੜਾ ਘਰ ਢਹਿਣ ਲੱਗਾ ਇਹਨਾਂ ਦੇ ਜਿਹੜੇ ਨਸ਼ੇ ਦੇ ਪਰਚੇ, ਉਹਦੇ ਬਾਬਤ।
ਉਹਦੇ ਬਾਅਦ ਪੈਣ ਲੱਗਾ।
ਹਾਂ, ਬਸ ਪੰਚਾਇਤੀ ਸਾਡੇ ਪਿੰਡ
ਹਾਂਜੀ।
ਨਹੀਂ, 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 ਦੋਵੇਂ ਐਨਡੀਪੀਐਸ ਵੀ ਤੇ ਦੂਜੀ ਗੱਲ ਵੀ ਨਾਲ ਹੈ ਬਰਾਬਰ, ਵੀ ਜਿਹੜੀ ਇਹ ਪੰਚਾਇਤੀ ਜਗ੍ਹਾ 'ਚ ਬੈਠੀ ਹੈ, ਉਹ ਵੀ ਥੋੜਾ ਨੋਟਿਸ ਲੱਗਿਆ ਸਾਹਮਣੇ, ਉਹਦੇ ਮੁਤਾਬਕ ਹੀ ਹੈ।
ਪੰਚਾਇਤੀ ਜਗ੍ਹਾ ਤੇ
ਵੀਡੀਓ ਸਾਹਿਬ ਨੇ ਵੀ ਸਾਨੂੰ ਇਹ ਦੱਸਤਾ, ਵੀਡੀਓ ਸਾਹਿਬ ਨੇ ਦੱਸਤਾ ਸਾਨੂੰ।
ਪੰਚਾਇਤੀ ਜਗ੍ਹਾ ਤੇ ਸਾਰਾ ਪਿੰਡ ਹੀ ਬੈਠਾ ਜੀ ਸਾਡਾ।
ਹਾਂ, ਤੇ ਫਿਰ ਉਹਨਾਂ ਵੀ ਢਾਈ ਗਏ, ਇਹਨਾਂ ਦਾ ਇਕੱਲਾ
ਇਹ ਨਸ਼ੇ ਬਾਬਤ।
ਨਸ਼ੇ ਬਾਬਤ ਜੀ, ਨਸ਼ੇ ਬਾਬਤ ਕੋਈ ਪਰਚੇ ਨਸ਼ੇ ਦੇ।
ਨਸ਼ੇ ਦੇ ਨਸ਼ੇ ਦੇ ਪਰਚੇ ਇਹਨਾਂ ਦੇ।
ਹੋਰ ਕਿਸੇ ਨੇ ਬਾਈ ਜੀ ਬੋਲਣਾ ਇਸ ਮਸਲੇ ਪਿੰਡ ਦੇ?
ਹਾਂ। ਵਾਹ ਬਾ ਠੀਕ ਹੈ। ਕਿਉਂ ਗੱਲੇ? ਹਾਂ, ਪੰਚਾਇਤੀ ਦਾ 300 ਘਰ ਬੈਠਾ ਹੈ।
ਹਾਂਜੀ।